ਗਰੀਬੀ, ਮਹਿੰਗਾਈ, ਬੇਰੁਜ਼ਗਾਰੀ ਔਰ ਜੋ ਲੋਕਾਂ ਦਾ ਕਾਰਪੋਰੇਟ ਕਾਰੋਬਾਰਾਂ ਦਾ ਉਜਾੜਾ ਕਰ ਰਿਹਾ, ਉਹ ਤੋਂ ਲੋਕ ਤੰਗ ਨੇ। Amritsar ਬੱਸ ਸਟੈਂਡ ਦੇ ਉੱਤੇ ਆਟੋ ਵਾਲਿਆਂ ਨੇ ਜਿਹੜਾ ਉਹ ਧਰਨਾ ਲਾਇਆ ਹੋਇਆ।
ਇਹ Amritsar ਦੀਆਂ ਤਸਵੀਰਾਂ ਨੇ। Bharat Band ਦੀ ਕਾਲ ਕਰਕੇ ਸ਼ਹਿਰ ਦੇ ਵਿੱਚ ਸੁੰਨ ਪਸਰੀ ਨਜ਼ਰ ਆਈ। ਚਹਿਲ-ਪਹਿਲ ਵਾਲਾ ਸ਼ਹਿਰ ਵੀ ਸੁੰਨ ਹੋ ਗਿਆ। Amritsar ਦੇ ਭੰਡਾਰੀ ਬ੍ਰਿਜ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਸਮਰਥਨ ਦੇਣ ਵਾਲਿਆਂ ਦਾ ਧੰਨਵਾਦ ਕੀਤਾ। ਬੱਸ ਸਟੈਂਡ ਵੀ ਖਾਲੀ ਹੀ ਸਨ ਕਿਉਂਕਿ ਅੱਜ ਪ੍ਰਾਈਵੇਟ ਬੱਸਾਂ ਨੇ ਵੀ ਹੜਤਾਲ ਕੀਤੀ ਹੈ।
ਔਰ ਜੋ ਲੋਕਾਂ ਦਾ ਕਾਰਪੋਰੇਟ ਕਾਰੋਬਾਰਾਂ ਦਾ ਉਜਾੜਾ ਕਰ ਰਿਹਾ, ਉਹ ਤੋਂ ਲੋਕ ਤੰਗ ਨੇ। ਇਸ ਕਰਕੇ ਸਭ ਵਰਗਾਂ ਨੇ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਦੁਕਾਨਦਾਰ, ਟਰਾਂਸਪੋਰਟਰ, ਸਭ ਇਸ ਬੰਦ ਦੇ ਵਿੱਚ ਅੱਜ ਵੱਡੇ ਪੱਧਰ ਤੇ ਸ਼ਾਮਲ ਹੋਇਆ। ਕੋਈ ਬੱਸ ਨਹੀਂ ਚੱਲ ਰਹੀ, ਸਾਰਾ ਅੱਡਾ ਆਟੋ ਵਾਲਿਆਂ ਨੇ ਜਿਹੜਾ ਅੱਡੇ ਦੇ ਵਿੱਚ, Amritsar ਬੱਸ ਸਟੈਂਡ ਦੇ ਉੱਤੇ ਆਟੋ ਵਾਲਿਆਂ ਨੇ ਜਿਹੜਾ ਉਹ ਧਰਨਾ ਲਾਇਆ ਹੋਇਆ।
ਕਿਹੜੇ ਕਿਹੜੇ ਨੂੰ ਛੂਟ ਦਿੱਤੀ ਗਈ ਤੇ ਕਿਹਨਾਂ ਕਿਹਨਾਂ ਨੂੰ ਜਿਹੜਾ ਤੁਹਾਡਾ ਸਮਰਥਨ ਦਿੱਤਾ ਗਿਆ?
ਛੋਟ ਇੱਕ ਤੇ ਮੈਡੀਕਲ ਸੇਵਾਵਾਂ ਸਾਰੀਆਂ ਨੂੰ ਛੋਟ ਦਿੱਤੀ ਗਈ ਆ, ਐਂਬੂਲੈਂਸ ਨੂੰ ਛੋਟ ਆ, ਬੱਚਿਆਂ ਦੇ ਪੇਪਰ ਚੱਲ ਰਿਹਾ ਉਹਨਾਂ ਨੂੰ ਛੋਟ ਆ, ਕੋਈ ਬਰਾਤਾਂ ਜਿਹੜੀਆਂ ਉਹਨਾਂ ਨੂੰ ਛੋਟ ਆ, ਕੋਈ ਕਿਸੇ ਦੀ ਹਰਕ ਮਰਕ ਤੇ ਕੋਈ ਜਾ ਰਿਹਾ ਉਹਨਾਂ ਨੂੰ ਜਿਹੜੀ ਛੋਟ ਆ।
ਪੁਲਿਸ ਦੇ ਵੱਲੋਂ ਵੀ ਕਰੜੇ ਇੰਤਜ਼ਾਮ ਕੀਤੇ ਗਏ ਨੇ ਕਿਉਂਕਿ Amritsar ਦੇ ਵਿੱਚ ਨਿਤ ਦਿਨ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਵੀ ਆਉਂਦੇ ਨੇ, ਖਾਸ ਕਰਕੇ ਸ਼ਰਧਾਲੂ ਵੱਡੀ ਗਿਣਤੀ 'ਚ ਪਹੁੰਚਦੇ ਨੇ। ਇਸੇ ਲਈ ਸੁਰੱਖਿਆ ਦੇ ਪੁਖਤਾ ਬੰਦੋਬਸਤ ਕੀਤੇ ਗਏ ਨੇ। ਆਵਾਜਾਈ ਲਈ ਵੀ ਖਾਸ ਇੰਤਜ਼ਾਮ ਨੇ।
ਜਿੰਨੇ ਵੀ ਪੁਆਇੰਟਸ ਨੇ, ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਹੈ ਔਰ ਇੱਥੇ ਵੀ ਭੰਡਾਰੀ ਪੁਲ ਵੀ ਜਿੰਨੀਆਂ ਜਥੇਬੰਦੀਆਂ ਉਹਨਾਂ ਨਾਲ ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ, ਅੱਜ ਵੀ ਹੋਈ ਹੈ। ਸੋ ਉਹਨਾਂ ਨੇ ਇਹੀ ਡਿਸਾਈਡ ਹੋਇਆ ਵੀ ਉਹ ਆਪਣਾ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਗੇ ਤੇ ਸਾਡਾ ਜਿਹੜਾ ਆਪਣਾ ਕੰਮ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਣਾਏ ਰੱਖਣਾ। ਬਿਲਕੁਲ ਪੀਸਫੁਲ ਆ ਜੀ। ਜਿਹੜੀਆਂ ਦੁਕਾਨਾਂ ਵੀ ਆ ਜਾਂ ਜਿਹੜੀਆਂ ਅਲੱਗ-ਅਲੱਗ ਐਸੋਸੀਏਸ਼ਨਸ ਆ, ਉਹਨਾਂ ਦੇ ਨਾਲ ਵੀ ਸਾਡੇ ਹਲਕਾ ਆਫੀਸਰ ਸਾਹਿਬਾਨ ਨੇ, ਪੁਲਿਸ ਆਫੀਸਰਸ ਨੇ ਮੀਟਿੰਗਸ ਕੀਤੀਆਂ ਹੋਈਆਂ। ਸੋ ਕੋਈ ਐਸਾ ਮਤਲਬ ਜਿਹੜੀ ਅਮਨ ਕਾਨੂੰਨ ਆ, ਉਹ ਬਿਲਕੁਲ ਪੀਸਫੁਲ ਹੈ।